ਇਹ ਜਿਹੜੀ ਕੀ ਮੈਟਰ ਹੋਇਆ ਸੀਗਾ ਤੁਹਾਨੂੰ ਜਿਹੜਾ ਸੀਆਈਏ ਸਟਾਫ ਨੂੰ ਚੁੱਕ ਕੇ ਜਾਂਦਾ ਗਿਆ ਸੀ ਦੇਖੋ ਜੀ ਪਿਛਲੇ ਦਿਨ ਇਹ ਨਾ ਪਹਿਲਾਂ ਲੜਾਈ ਹੋਈ ਸੀ ਠੇਕੇਦਾਰਾਂ ਦਾ ਤੇ ਇਹਨਾਂ ਦੇ ਬੇਟੇ ਨਾਲ ਜਿਸ ਵਿੱਚ ਜਮਾਨਤਾ ਚ ਮੂੰਹ ਤਾਂ ਨਹੀਂ ਲੱਗੀ ਆ ਪੀਆ ਵਾ ਇਹ ਥੋੜੇ ਦਿਨ ਪਹਿਲਾਂ ਦੀ ਦੇਖਿਆ ਧਰਨਾ ਲੱਗਾ ਕਾਂਗਰਸ ਵੱਲੋਂ ਉਹਰੇ ਵਿੱਚ ਬਿਆਨ ਦਿੱਤੇ ਗਏ ਸੀ ਕਿ ਮਤਲਬ ਪੁਲਿਸ ਕਹਿੰਦਾ ਆਪਣਾ ਜਿਹੜਾ ਨੱਥਵਾਨ ਨੂੰ ਕਹੀ ਕਿ ਜਿਹੜੇ ਗੈਂਗਵਰ ਹੁੰਦੀ ਪਈ ਆ ਲੁੱਟਾ ਖੋਹ ਹੁੰਦੀ ਪਈਆਂ ਉਹਨਾਂ ਦੇ ਬਿਆਨ ਦਿੱਤੇ ਗਏ ਸੀ ਤੇ ਸਾਰਾ ਕੁਝ ਦਾ ਪਤਾ ਲੱਗਦਾ ਹੀ ਆ ਸਾਫ਼ ਹੀ ਆ ਦੋ ਦਿਨ ਪਹਿਲਾਂ ਧਰਨਾ ਲੱਗਦਾ ਵਾ ਲੜਾਈ ਕਿੰਨੇ ਦਿਨ ਪ ਪੀ ਆਪਾ ਮੋਹਦਵਾਰ ਤੋੜ ਤੇ ਸਾਨੂੰ ਫੋਨ ਆਂਦਾ ਕਿ ਬਾਹਰ ਰੇਡ ਹੋਈ ਹੈ ਕਿ ਇਹਨਾਂ ਦੀ ਮਾਤਾਂ ਨੂੰ ਲੈ ਕੇ ਆਣ ਲੱਗੇ ਆ ਸੀਐਸਟਾਫ ਤੇ ਅਸੀਂ ਪੁੱਛਣ ਜਾਂਦੇ ਆ ਸਾਨੂੰ ਕਹਿੰਦੇ ਤੁਸੀਂ ਨਾਲ ਜਾ ਤੁਹਾਨੂੰ ਵੀ ਜਾਣਾ ਪੈਣਾ ਵਾ ਜਦ ਕਿ ਅਸੀਂ ਤਾਂ ਦੱਸ ਚੁੱਕੇ ਹਾਂ ਕਿ ਆਪਾਂ ਨੇ ਲਾਈਕ ਕੁਝ ਨਹੀਂ ਸੀਗੇ ਨੀ ਮੋਹਦਵਾਰ ਹੈਗੇ ਆਪਾਂ ਤੁਹਾਨੂੰ ਮੋਹਦਵਾਰ ਬਰਾਰੀਏ ਜਿੱਦਾਂ ਹੁਣ ਸਮਾਜ ਸਾਡਾ ਵਾ ਪਾਲਿੰਗ ਸਮਾਜ ਆ ਪਰ ਇਹ ਸਾਨੂੰ ਆਣਾ ਹੀ ਪੈਣਾ ਵਾ ਤੇ ਸਾਨੂੰ ਕਹਿੰਦੇ ਤੁਹਾਨੂੰ ਸੀਐਸਟਾਫ ਨਾਲ ਸਾਡੇ ਨਾਲ ਤੁਹਾਨੂੰ ਜਾਣਾ ਪੈਣਾ ਨੂੰ ਫੇ ਮੈਨੂੰ ਉੱਥੇ ਲੈ ਕੇ ਆਏ ਆ ਤਾਂ ਜੋ ਵੀ ਚਲੋ ਪੁੱਛ ਗੀ ਤੁਸੀਂ ਕੀਤੀ ਇਹਨਾਂ ਨੇ ਕੀ ਕਹਿ ਕੇ ਲਿਆਏ ਅੱਜ ਤੁਹਾਨੂੰ ਇਹ ਸਾਨੂੰ ਇਹੀ ਕਹਿ ਚਲੋ ਆਪਾਂ ਲੜਾਈ ਕਦੋਂ ਦੀ ਹੋਈ ਹੋ ਜਿਸ ਮੈਟਰ ਦੀ ਇਹ ਲੜਾਈ 15-20 ਦਿਨੋਂ ਚੱਲੇ ਆ ਠੀਕ ਹੈ ਜੀ ਉਹ ਵੀ ਦੇਖ ਸਕਦੇ ਆ ਇਹ ਮੰਤਰੀ ਸਾਹਿਬ ਦੇ ਖਿਲਾਫ ਜਾਂ ਸਰਕਾਰਾਂ ਦੇ ਖਿਲਾਫ ਜਿਹੜੇ ਧਰਨੇ ਦਵਾਗੇ ਆਪਾਂ ਤੇ ਸਾਨੂੰ ਇਦਾਂ ਕੀਤਾ ਜਾਊਗਾ ਹਾਲਾ ਛੜ ਮੈਂ ਹੁਣ ਤੁਸੀਂ ਦੇਖਦੇ ਸਾਡੇ ਆਚੰਦੋਂ ਚੱਲਦਾ ਮੁੱਦਾ ਇਹ ਸਾਡੇ ਬਰਾੜੀ ਨੇ ਜਿਹੜੇ ਵਾਲਮੀਕ ਸਮਾਏ ਨਾਲ ਵਿਚਰੇ ਹੁੰਦਾ ਵਾ ਇਹ ਹਾਲੇ ਵੀ ਆਪਣੀ ਮਕੋਮ ਨੂੰ ਕਹਿੰਦਾ ਜਾਗ ਜਾਓ ਤੁਸੀਂ ਦੇਖਦੇ ਸਾਨੂੰ ਮੈਨੂੰ ਗੋਲੀ ਮਾਰਨ ਤੋਂ ਦਿੱਤੀ ਵੀ ਆ ਇੰਨਾ ਹੀ ਜੇ ਐਸਐਪੀ ਸਾਹਿਬ ਇੰਨੀ ਸ਼ਕਤੀ ਵਰਤਦੇ ਪਏ 1 3 24 ਪਰਚੇ ਲੈ ਕੇ ਜੇ ਸਾਨੂੰ ਚੁਕਵਾਉਂਦੇ ਮੋਹਦਵਾਰਾਂ ਨੂੰ ਤੇ ਗੈਂਗਵਾਲ ਉਹਨਾਂ ਨੂੰ ਪ੍ਰੋਡਕਸ਼ਨ ਦੇ ਦਿੱਤੀ ਇਹਨਾਂ ਨੇ ਅੰਦੇ ਬਾਹਰ ਤੇ ਇੱਕ ਜਨ ਚਾਹਦੇ ਗਿਆ ਉਹਨਾਂ ਦੇ ਘਰ ਬਾਹਰ ਉਹਨਾਂ ਦੇ ਘਰ ਦੇ ਬਾਹਰ ਟੈਂਟ ਲਾ ਕੇ ਫੁੱਲ ਦੇ ਦਿੱਤੀ ਵੀ ਆ ਕਿ ਸਾਨੂੰ ਦਿੱਤਾ ਰੀਜ਼ਨ ਕੀਤਾ ਵਾ ਕਿ 도ੜਨਾ ਜਾਵੇ ਕਿਤੇ ਬਾਹਰ ਤੇ ਜੇ 도ੜਨਾ ਵਿੱਚ ਜਿਵੇਂ ਜਮਾਨਤ ਦਿੰਦੇ ਆ ਮਾਤਾ ਨੂੰ ਵੀ ਚੱਕਿਆ ਨਾਲ ਕੇ ਮਾਤਾ ਨੂੰ ਨਾਲ ਲੈ ਕੇ ਜੀ ਤੇ ਦੇਖਦੇ ਇਹਨਾਂ ਨੂੰ ਮਾਤਾ ਇਹਨੂੰ ਕਿੱਥੋਂ ਚੱਕਿਆ ਇਹਨਾਂ ਦੇ ਘਰ ਗਈ ਸਾਡੇ ਸਾਡੇ ਲੇਡੀਜ਼ ਪੁਲਿਸ ਨੂੰ ਕਿਹਾ ਜਾਨ ਸਿੱਟਾ ਕੇ ਲੈ ਕੇ ਗਈ ਆ ਸਾਡੇ ਸਮਾਜ ਨਾ ਸ਼ਰਮ ਤੱਕਾ ਹੋ ਰਿਹਾ ਵਾ ਇਹ ਜੋ ਸਿੱਕੀ ਲੱਗਦਾ ਸਾਡੇ ਵਾਲੀ ਸਮਾਜ ਇਹ ਸਿਆਸੀ ਵਾਲੀ ਜਿੰਪਾ ਜੀ ਦੀ ਸਾਰੀ ਇੱਕ ਕਰਦੇ ਪਏ ਆ ਜਿਹੜੇ ਬਰੰਝੇ ਆਪਣੀ ਕੱਢ ਰਹੇ ਆ ਤਾਂ ਨੇ ਲੱਗਦੇ ਜੇ ਸਾਡੀ ਆਵਾਜ਼ ਦਾ ਬੰਦ ਹੁੰਦੀ ਆ ਤਾਂ ਮੇਰੇ ਵੱਲੋਂ ਹੁਣ ਵਿੱਚ ਬਾਹਰ ਕੜਾ ਸੀਐਸਟਾ ਮੈਤੇ ਪਰਚਾ ਜਰਾ ਦਿਨ ਦੇ ਦਿਓ ਅੰਦਰ ਜੇਲ੍ਹ ਦੇ ਭੇਜਣਾ ਭੇਜ ਦਿਓ ਮੈਂ ਜੇਲ੍ਹੋਂ ਡਰਦਾ ਨਹੀਂ ਆ ਜੇ ਗੋਲੀ ਮਾਰੇ ਧਮਕੀ ਵੀ ਜਿਹੜੀ ਗੈਂਗੋਰ ਆਪਣੇ ਜਿਹੜੇ ਗੈਂਗਸਟਰ ਨੇ ਰੱਖੇ ਪਏ ਆ ਇਹਨ ਮંત્રી ਸਾਹਿਬ ਦੇ ਇਹ ਕਹਿੰਦੇ ਬਦਮਾਸ਼ੀ ਨਹੀਂ ਹੁੰਦੀ ਆ ਪੁਰਾਣਾ ਪਰਚਾ ਦਿਖਾ ਦੇ ਮੇਰੇ ਕੋ ਐਫੀਡੇਟ ਪਏ ਆ ਲੜਾਈ ਕਿਤੇ ਹੁੰਦੀ ਆ ਸਾਨੂੰ ਵਿੱਚ ਪਰਚੇ ਬਾਤ ਤਾਂ ਗਿਆ ਵਾ ਜਿਹੜੇ ਮਦਈ ਆ ਮਦਈ کہہ ਰਹੇ ਆ ਵਾ ਕਿ ਲੜਾਈ ਸੀਗੇ ਨਹੀਂ ਫੇਰ ਵੀ ਜਿੰਪਾ ਜਿਹੜੇ ਜਿਹਰੇ ਆਪਣੇ ਜੋਰ ਪਾ ਕੇ ਸਾਡੇ ਤੇ ਪਰਚਾ ਕਰਾਇਆ ਉਹਤੇ ਹੁਣ ਵੀ ਦੇਖ ਸਕਦੇ ਆ ਤਰਨਾ ਨਾ ਕਰਦੇ ਕਿਉਂ ਹੋ ਰਿਹਾ ਕਿਉਂਕਿ ਇੱਕ ਪਾਸੇ ਜਿਹੜੇ ਸੀਨੀਅਰ ਨੇ ਵਿਸ਼ਮਨਾਥ ਬੰਟੀ ਉਹਨਾਂ ਦੇ ਬਹੁਤ ਤਲਖ ਭਰੀ ਜਿਹੜੀ ਉਹ ਬਿਆਨਬਾਜ਼ੀ ਕੀਤੀ ਗਈ ਸੀ ਲੱਗਦਾ ਉਸ ਨੂੰ ਲੈ ਕੇ ਕੀਤੀ ਬਿਲਕੁਲ ਸਰ ਬਿਲਕੁਲ ਦੀ ਆਪ ਜੀ ਦੋ ਦਿਨ ਪਹਿਲਾਂ ਇੱਕ ਵਾਰ ਬਿਆਨ ਦਿੱਤੇ ਜਾਂਦੇ ਆ ਕੱਲ ਜਿੰਪਾ ਜੀ ਕਹਿੰਦੇ ਪਏ ਆ ਕਿ ਇਹਨਾਂ ਨੂੰ ਐਸਐਸਪੀ ਸਾਹਿਬ ਆ ਪੁੱਛਣਗੇ ਇਸ ਚੀਜ਼ ਨੂੰ ਐਸਐਸਪੀ ਸਾਹਿਬ ਆਪਾਂ ਪੁੱਛਦੇ ਆ ਸਾਡੇ ਜਿਹੜੇ ਆਸ਼ਰਮ ਦਾ ਮੁੱਦਾ ਹੋਇਆ ਪਿਆ ਉਹਦੇ ਤੋਂ ਬੋਲੀ ਨਹੀਂ ਹੁਣ ਜੇ ਸਾਨੂੰ ਚੱਕਣਾ ਸੀ ਭੇਜ ਦਿੱਤਾ ਮੈਂ ਕੋਈ ਨਸ਼ਾ ਵੇਚਦਾ ਜਾਂ ਮੈਂ ਕੋਈ ਗੈਂਗਸਟਰ ਕੀ ਕਹਿ ਕੇ ਛੱਡਿਆ ਹੁਣ ਤੁਹਾਨੂੰ ਇਹ ਚੋਂ ਕੁਛ ਨਹੀਂ ਸਾਨੂੰ ਕੋਈ ਕੁਛ ਨਾ ਪੁੱਛ ਕੇ ਚੁਭਿਆ ਕੁਛ ਸੰਤ ਬਾਦ ਇਹਨਾਂ ਨੇ ਕੇ ਲੈ ਗਏ ਮੈਨੂੰ ਕਿ ਜੀ ਮੋਦਬਰ ਨਾਲ ਲੈਪਾ ਨਾ ਲੈ ਕੇ ਜਾਣੇ ਤੁਹਾਨੂੰ ਤੁਹਾਡਾ ਹੁਕਮ ਹੋਇਆ ਇਹ ਕਿਹੜੇ ਕਿਹੜੇ ਮੁੱਲ ਚ ਘਰ ਆ ਤੁਹਾਡਾ ਮੇਰਾ ਸੁਖਦੇਵਰ ਘਰ ਆ ਇਹਨਾਂ ਦੇ ਘਰ ਪਕਨਾਂ ਦਾ ਰੇਡ ਹੋਈ ਸੀਗੀ ਠ ਠੀਕ ਹੈ ਮੰਨਦੇ ਕਿ ਇਹ ਲੜਾਈ ਦੇ ਵਿੱਚ ਇਨਵੋਲ ਨਹੀਂ ਕੁਝ ਨਹੀਂ ਇਹਨਾਂ ਨੂੰ ਸਾਫ ਇਹਨਾਂ ਨੇ ਸਾਰਾ ਆਪਣਾ ਮੋਬਾਈਲ ਦਿਖਾ ਦਿੱਤਾ ਸਾਰੇ ਪੀਨ ਡਿਟੇਲਾ ਦੇ ਦਿੱਤੀਆਂ ਵਾ ਜਿਹੜੇ ਪੁੱਛ ਗਏ ਸੀ ਵਿੱਚ ਦੌਰਾਨ ਕੁਝ ਵੀ ਨਹੀਂ ਮਿਲਿਆ ਉਹਨਾਂ ਨੂੰ ਲੜਾਈ ਦੇ ਵਿੱਚ ਮਾਤਾ ਜੀ ਦਾ ਕੀ ਰੋਣ ਕੋਈ ਰੋਣ ਨਹੀਂ ਜੀ ਬਸ ਦਾ ਨਸੀਨ ਦਾ ਮੈਂ ਰੰਜਿਸ਼ ਕਰਨੀ ਸੀਗੀ ਪਰਸੋਂ ਉਹਨਾਂ ਨੂੰ ਪਤਾ ਸੀਗਾ ਇਹ ਲੜਾਈ ਇਹਨਾਂ ਦੀ ਹੋਈ ਪਈ ਇਹਨਾਂ ਨੂੰ ਪਤਾ ਪਰਸੋਂ ਪਰਸੋਂ ਉਹਨਾਂ ਨੂੰ ਪਤਾ ਹੀ ਲੜਾਈ ਜਿਹੜੀ ਆਪਣਾ ਬਿਆਨ ਦਿੱਤੇ ਆ ਹੁਣ 20 ਪੁਆਇੰਟ ਲੱਭਦੇ ਵੇ ਸੀਗੇ ਕਿ ਕਿਸੇ ਤਰੀਕੇ ਨਾਲ ਕੋਈ ਨਾ ਕੋਈ ਵਾਲਿੰਗ ਸਮਾਤ ਦਾ ਬੰਦਾ ਖੇល ਦਿੱਤਾ ਜਾਵੇ ਠੀਕ ਹੈ ਜੀ ਇਹ ਆਮਲ ਟਾਈਮ ਬਾਲਵੀ ਸਮਾਜ ਕੋਈ ਸ਼ਕਤੀ ਬਿਲਕੁਲ ਬਿਲਕੁਲ ਜੀ ਆਪਾਂ ਆਸ਼ਰਮ ਇਸ ਤੇ ਕਰ ਮੁੱਦਾ ਲੈ ਕੇ ਜਾਵਾਂਗੇ ਸਾਡੇ ਉੱਥੇ ਰਹ ਰਹੇ ਹਾਂ ਜਿਹੜੇ ਆਪਣੇ ਸਾਡੇ ਜਿਹੜੀ ਰਾਜਨੀ ਸਾਡੇ ਚੱਲਦੀ ਹੈ ਸਿਆਸਤ ਤੋਂ ਆਪਾਂ ਆਪਣੇ ਆਪਣੇ ਜਿਹੜੇ ਆਪਣੇ ਕੋਈ ਸਾਡੇ ਉੱਥੇ ਬਾਬਾ ਜੀ ਬੈਠੇ ਆ ਆਪਾਂ ਉਹਨਾਂ ਦਾ ਕਰ ਮੁੱਦਾ ਲੈ ਕੇ ਜਾਵਾਂਗੇ ਇਹ ਗੱਲ ਇਦਾਂ ਨਹੀਂ ਇਹ ਇਹ ਠੰਡੀ ਹੋ ਸਕਦੀ ਆ ਕਿਉਂਕਿ ਅੱਜ ਸਾਨੂੰ ਇਹ ਤਾਂ ਮੋਧਵਰਨ ਲੈ ਕੇ ਆਉਗੇ ਸੀਐਸਟਾਫ ਤੇ ਇਹ ਗੱਲ ਨਹੀਂ ਬੰਨੀ ਸਮਾਜ ਨਾਲ ਬਿਲਕੁਲ ਹੀ ਫਿਕਰ ਹੁੰਦਾ ੱਟਕਾ ਹੁੰਦਾ ਹੈ ਸਮਾਜ ਨਾਲ ਤੇ ਮੈਂ ਸਮਾਜ ਨੂੰ ਅਪੀਲ ਕਰੂੰਗਾ ਜੇ ਸਮਾਜ ਇਦਾਂ ਨਹੀਂ ਜਾਗਦਾ ਪਿਆ ਵਾ ਆ ਵੀ ਮੈਨੂੰ ਤਾਂ ਲੱਗਦਾ ਇਹ ਇੱਕ ਕਹਾਣੀ ਕਿਉਂ ਚ ਗਾਣੇ 'ਚ ਵੀ ਲਿਖਿਆ ਪਿਆ ਵਾ ਮੇਰੀ ਕੌਮ ਉਦੋਂ ਹੀ ਜਾਗੂ ਲੱਗਦਾ ਜਦੋਂ ਮੈਂ ਮਰਨਾ ਵਾ ਜਾਂ ਮੇਰਾ ਜਿਹੜਾ ਲਹੂ ਬਹੂਗਾ ਇਹ ਇਦਾਂ ਸਮਾਜ ਇਦਾਂ ਸਮਾਜ ਨੂੰ ਧੱਕਾ ਹੋ ਰਿਹਾ ਪਿਆ ਤੇ ਮੈਨੂੰ ਮੈਂ ਕਹਿੰਦਾ ਉਹ ਸੜਦੇ ਵੀ ਹਰਦੂ ਲਾਂ ਤਾਂ ਸਮਾਜ ਤੇ ਵੀ ਇਦਾਂ ਪੂ ਸਮਾਜ ਨੂੰ ਖੜਾਉਣਾ ਚਾਹੀਦਾ ਇਸ ਚੀਜ਼ ਨੂੰ ਆ ਜਿੰਨੇ ਮੇਰੇ ਭਰਾਏ ਸਾਰੇ ਧੰਨਵਾਦ ਕਰਦਾ ਵਾਂ ਕਿ ਅੱਗੇ ਵੀ ਆਪਾਂ ਵੱਡੇ ਕਾਰਜ ਵੀ ਕੀਤੀ ਜਾਓਗੇ ਇਸ ਚੀਜ਼ ਤੇ ਗੁਰੂ ਆਲਮਿਕ ਸ਼ਕਤੀਕ ਸ਼ਕਤੀ ਨਮੋਸਤ